ਜਦੋਂ ਕਾਲਜ ਪੜ੍ਹਦੇ ਸੀ, ਸਾਡਾ ਮੈਚ ਸੀ ਇੰਟਰ ਕਾਲਜ, ਭਾਗੂ ਮਾਜਰਾ ਇੱਥੇ ਫਿਜ਼ੀਕਲ ਕਾਲਜ, ਉੱਥੇ ਇੰਟਰ ਕਾਲਜ ਦੇ ਮੈਚ ਸੀ। ਰਾਤ ਨੂੰ ਉਹੀ ਰਿਸਕ ਲੈਣ ਦੀ, ਜਿਵੇਂ ਵਿਆਹ 'ਚ ਕਿਤੇ ਗਏ ਹੋਏ ਸੀ, ਉੱਥੇ ਸ਼ਰਾਬ ਜ਼ਿਆਦਾ ਪੀਤੀ, ਇੱਕ ਦੂਜੇ ਨੂੰ ਦਿਖਾਉਣ ਲਈ ਕਿ ਤੂੰ ਤਾਂ ਛੇਤੀ ਸ਼ਰਾਬੀ ਹੋ ਜਾਣਾ, ਮੈਂ ਨਹੀਂ ਹੁੰਦਾ, ਹਨਾ।
ਹੂੰ
ਤੇ ਵੱਧ ਪੀ ਕੇ ਫਿਰ ਹੈਂਗਓਵਰ, ਦੂਜੇ ਦਿਨ ਮੈਚ ਖੇਡਣ ਜਾਣਾ ਸੀ, ਤੇ ਹੈਂਗਓਵਰ ਉਤਾਰਨ ਲਈ ਮੈਨੂੰ ਸਾਡੇ ਉੱਥੇ ਹੋਸਟਲ 'ਚ ਇੱਕ ਮੁੰਡਾ ਸੀ, ਮੈਂ ਨਾਮ ਨਹੀਂ ਹੁਣ ਲੈਂਦਾ ਉਹਦਾ, ਉਹਦੀ ਡੈਥ ਹੋ ਗਈ ਵਿਚਾਰੇ ਦੀ ਉਹਦੀ ਵੀ। ਉਹ ਮੈਨੂੰ ਪਤਾ ਸੀ ਸਮੈਕ ਪੀਂਦਾ। ਉਹ ਮੇਰੇ ਕਮਰੇ 'ਚ ਆਇਆ, ਮੈਨੂੰ ਉਹ ਕਹਿੰਦਾ ਲੈ ਅੱਜ ਤੈਨੂੰ ਕੈਮ ਕਰਾਂ।
ਹਾਂ
ਮੈਂ ਕਿਹਾ ਚੱਲ ਕੈਮ ਹੋ ਜਾਂਦੇ। ਤੇ ਮੈਂ ਸਮੈਕ ਦੀ ਇੱਕ ਲਾਈਨ ਪੀਤੀ, ਹਨਾ, ਲਾਈ। ਉਸ ਤੋਂ ਬਾਅਦ ਮੈਨੂੰ ਐਂ ਲੱਗਿਆ ਵੀ ਮੇਰਾ ਹੈਂਗਓਵਰ ਤਾਂ ਉਤਰ ਗਿਆ, ਮੈਂ ਤਾਂ ਫਿੱਟ ਹੋ ਗਿਆ। ਮੈਂ ਜਾ ਕੇ ਮੈਚ ਖੇਡਿਆ ਉੱਥੇ। ਫਿਰ ਉਹ ਇੱਕ ਕਲਿੱਕ ਕਰ ਗਿਆ ਇੱਕ ਗੱਲ ਕਿ ਮੈਂ ਸ਼ਰਾਬ ਵੀ ਪੀ ਸਕਦਾ ਤੇ ਮੈਂ ਦੂਜੇ ਦਿਨ ਕੰਮ ਕਾਰ ਤੇ ਕਿਤੇ ਜਾ ਵੀ ਸਕਦਾ, ਮੈਚ ਵੀ ਖੇਡ ਸਕਦਾ, ਹਨਾ।
ਹੂੰ ਹੂੰ
ਬਸ ਉਸ ਚੀਜ਼ ਨੇ ਮੈਨੂੰ ਮਤਲਬ ਜਿਹੜਾ
ਮਤਲਬ ਤੁਸੀਂ ਪੋਜ਼ਿਟਿਵ ਲੈ ਲਿਆ ਨਾ ਉਹ ਚੀਜ਼ ਨੂੰ। ਤੁਹਾਨੂੰ ਉਸ ਟਾਈਮ ਇਹ ਲੱਗਿਆ ਨਹੀਂ ਕਿ ਇਹ ਮਾੜੀ ਚੀਜ਼ ਆ, ਤੁਹਾਨੂੰ ਲੱਗਿਆ ਕਿ ਸ਼ਾਇਦ ਮੇਰੇ ਲਈ ਤਾਂ ਫਾਇਦਾ ਕਰ ਦੂਗੀ ਇਹ।
ਨਹੀਂ ਉਦੋਂ ਪਤਾ ਨਹੀਂ ਸੀ ਅਸਲ 'ਚ ਇਹ ਬਿਮਾਰੀ ਹੈ, ਇਹ ਬਿਮਾਰੀ ਹੈ।
ਹਾਂ।